Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜਿੱਥੇ ਕਿ ਆਏ ਦਿਨ ਚੋਰੀਆਂ ਅਤੇ ਲੁੱਟਾਂ ਖੋਹਾਂ ਵੱਧ ਰਹੀਆਂ ਹਨ, ਉੱਥੇ ਹੀ ਗੋਲੀ ਚੱਲਣ ਦੀਆਂ ਵੀ ਘਟਨਾਵਾਂ ਹਰ ਰੋਜ਼ ਸਾਹਮਣੇ ਆ ਰਹੀਆਂ ਹਨ। ਇਸੇ ਤਰ੍ਹਾਂ ਦੀ ਹੀ ਘਟਨਾ ਬਟਾਲਾ ਹਲਕੇ ਦੇ ਨਜ਼ਦੀਕ ਪਿੰਡ ਪਾਗੀਆ ਤੋਂ ਸਾਹਮਣੇ ਆਈ, ਜਿੱਥੇ ਕਿ ਇੱਕ ਵਿਅਕਤੀ ਗੁਰਮੀਤ ਸਿੰਘ, ਜੋ ਕਿ ਆਪਣੀ ਗੱਡੀ ਵਿੱਚ ਸਵਾਰ ਹੋ ਕੇ ਪਿੰਡ ਲੋਹ ਚੱਪ ਤੋਂ ਕਿਸੇ ਫੰਕਸ਼ਨ ਤੋਂ ਵਾਪਸ ਆ ਰਿਹਾ ਸੀ, ਜਦੋਂ ਉਹ ਪਿੰਡ ਦੇ ਚੌਂਕ ਵਿੱਚ ਪੁੱਜਾ ਤਾਂ ਪਿੰਡ ਦੇ ਹੀ ਇੱਕ ਵਿਅਕਤੀ ਵੱਲੋਂ ਦੋ ਪਿਸਤੌਲਾਂ ਦੇ ਨਾਲ ਉਸ ਉੱਤੇ ਧਰਾਧਰ ਗੋਲੀਆਂ ਚਲਾ ਦਿੱਤੀਆਂ, ਜੋ ਕਿ ਦੋ ਗੋਲੀਆਂ ਉਸ ਦੇ ਪੇਟ ਵਿੱਚ ਅਤੇ ਇੱਕ ਲੱਤ ਵਿੱਚ ਆ ਕੇ ਵੱਜੀ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਪਰਿਵਾਰ ਦੇ ਮੈਂਬਰਾਂ ਵੱਲੋਂ ਹਸਪੀਟਲ ਖੜਿਆ ਗਿਆ। ਮੌਕੇ ਤੇ ਪੁੱਜ ਕੇ ਸੇਖਵਾਂ ਪੁਲਿਸ ਵੱਲੋਂ ਕੀਤੀ ਜਾਂਚ ਸ਼ੁਰੂ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੇਰਾ ਨਾਮ ਲਖਵੀਰ ਸਿੰਘ।
ਕੀ ਗੱਲ ਹੋਈ ਹੈ?
ਗੱਲ ਇਹ ਆ ਕਿ ਬੇਟਾ ਮੇਰਾ ਗਿਆ ਸੀਗਾ ਉੱਥੇ, ਫੰਕਸ਼ਨ ਸੀਗਾ ਦੋ ਚੱਕੀ, ਉਹਨਾਂ ਨੇ ਸੱਦਿਆ ਸੀਗਾ ਇਹਨੂੰ। ਤੇ ਇਹ ਜਦੋਂ ਗਿਆ ਉੱਥੇ ਤੇ ਕਾਫੀ ਜਦੋਂ ਹਨੇਰਾ ਹੋ ਗਿਆ ਥੋੜ੍ਹਾ ਜਿਹਾ, ਤੇ ਮੈਂ ਆਪਣਾ ਇੱਥੋਂ ਸਕੂਟਰੀ ਲੈ ਕੇ ਗਿਆ ਕਿ ਚੱਲ ਜਾ ਕੇ ਹਨੇਰਾ ਹੋ ਗਿਆ, ਲੈ ਆਉਂਦੇ ਇਹਨਾਂ ਨੂੰ। ਜਦੋਂ ਜਾਣ ਡਿਆ ਤੇ ਉੱਥੇ ਸਾਹਮਣੇ ਇਹ ਤੇ ਦੀਪੂ ਜਿਹੜਾ ਸੀਗਾ, ਉਹਨੇ, ਮਹਿਕ ਉਹਦਾ ਅਸਲ ਨਾਮ ਆ, ਉਹ ਇਸ ਤਰ੍ਹਾਂ ਇਹਦੇ ਨਾਲ ਡਿਆ ਸੀਗਾ। ਤੇ ਮੈਂ ਪਹਿਲਾਂ ਚੱਲਿਆ, ਉਹ ਵਿੱਚ ਵੜਨ ਲੱਗਾ ਸੀਗਾ। ਫਿਰ ਜਦੋਂ ਇਹਨੇ ਗੋਲੀ ਚਲਾਤੀ, ਲਗਾਤਾਰ ਇਹਨੇ ਦੋ ਤਿੰਨ ਫਾਇਰ ਕਰਤੇ, ਤੇ ਫਿਰ ਮੈਂ ਪਿੱਛੇ ਆਪ ਵੀ ਡਰਦਾ ਰੁਕ ਗਿਆ ਕਿ ਇਹਦਾ ਕੀ ਪਤਾ। ਇਹਨੇ ਉਹਦੀ ਇਨੋਵਾ ਦੀ ਲਾਈਟਾਂ ਜਗਦੀਆਂ ਕਰਕੇ ਮੈਨੂੰ ਇਹ ਦਿਖ ਪਿਆ ਕਿ ਇਹਨੇ ਡਿਆ ਗੋਲੀਆਂ ਚਲਾਉਣ। ਇਹਨੇ ਫਿਰ ਕਾਫੀ ਦੋ ਪਿਸਤੌਲ ਸੀਗੇ ਇਸ ਤਰ੍ਹਾਂ ਇਹਨੇ। ਤੇ ਬਾਅਦ 'ਚ ਜਦੋਂ ਇਹ ਫਾਇਰ ਫੂਰ ਕਰਕੇ ਤੇ ਬਾਅਦ 'ਚ ਇੱਕ ਬੰਦਾ ਹੋਰ ਵੀ ਹੈਗਾ ਜਿਹੜਾ ਨਿਕਲ ਕੇ ਇਹਦੀ ਗੱਡੀ ਤੋਂ ਸਾਈਡ ਤੇ ਭੱਜ ਗਿਆ।
ਕਿੱਥੇ ਵੱਜੀ ਗੋਲੀ?
ਇੱਕ ਗੋਲੀ ਉਹਦੇ ਢਿੱਡ ਇੱਥੇ ਵੱਜੀ ਆ, ਇੱਕ ਇੱਥੇ ਆ, ਉਹਦਾ ਪਤਾ ਨਹੀਂ ਗੋਲੀ ਲੱਗੀ ਆ ਕਿ ਕੀ ਆ, ਇੱਥੇ ਧੁੰਨੀ ਤੋਂ ਥੱਲੇ। ਇੱਕ ਗੋਲੀ ਸੱਜੀ ਲੱਤ ਤੋਂ ਆਰ ਪਾਰ ਹੋ ਗਈ ਆ। ਇੱਕ ਗੋਲੀ ਇੱਥੋਂ ਲੱਗ ਕੇ ਤੇ ਇੱਥੇ ਜਾ ਕੇ ਰੁਕ ਗਈ ਆ, ਜਿਹਦਾ ਕੋਰਟ ਦੇ ਵਿੱਚ ਆਪਰੇਸ਼ਨ ਹੋਇਆ।
ਕਿੰਨੇ ਤੋਂ
ਇਸ ਹਿਸਾਬ ਨਾਲ ਤੇ ਤਿੰਨ ਗੋਲੀਆਂ ਤੇ ਇਹਦੇ ਲੱਗੀਆਂ ਵਾ ਨਾ, ਚੱਲੀਆਂ ਤੇ ਉੱਥੇ ਕਾਫੀ ਆ। ਪੁਲਿਸ ਨੂੰ ਪੰਜ ਛੇ ਤੇ ਉਹ ਮਿਲੇ ਆ ਚੱਲੇ ਰੌਂਦ ਹੀ।
ਕੀ ਮੰਗ ਕਰਦੇ ਹੋ ਜਿਸ ਤਰ੍ਹਾਂ ਤੁਹਾਡੇ ਬੱਚੇ ਦਾ?
ਮੰਗ ਤੇ ਅਸੀਂ ਇਹ ਕਰਦੇ ਹਾਂ ਕਿ ਜਿਹੜਾ ਨਜਾਇਜ਼ ਆ ਅਸਲੇ ਦਾ ਇੰਨਾ ਕੰਮ ਚੱਲਣ ਡਿਆ ਵਾ, ਕੋਈ ਕਿਸੇ ਨੂੰ ਖੌਫ ਨਹੀਂ ਆ, ਕੋਈ ਡਰ ਨਹੀਂ ਆ, ਨਾ ਕਿ ਪੁਲਿਸ ਦਾ ਡਰ। ਤੁਸੀਂ ਇਹ ਵੇਖੋ ਕਿ 8-9 ਦਾ ਟਾਈਮ ਆ, ਸਰੇਆਮ ਅਗਲਾ ਗੋਲੀ ਚਲਾਉਣ ਡਿਆ। ਤੇ ਇਸ ਬੰਦੇ ਦੀ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਹੋਈਆਂ ਵਾ। ਇਹਨੇ ਪਿੰਡ 'ਚ ਤਿੰਨ ਚਾਰ ਤੇ ਗਾਈਆਂ ਮਾਰੀਆਂ ਇਹਨੇ। ਇੱਕ ਇਹਨੇ ਗੁਰਦੁਆਰੇ ਲੋਹ ਚੱਪ ਤੇ ਕੁੱਤਾ ਸੀਗਾ ਇਸ ਤਰ੍ਹਾਂ ਸਾਹਮਣੇ, ਉਹਦੇ ਇਹਨੇ ਗੋਲੀ ਮਾਰੀ ਸੀ।
ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹਦੀ ਆ ਕਿ ਜੋ ਕਾਨੂੰਨੀ ਕਾਰਵਾਈ ਹੋਵੇ ਤੇ ਸਾਨੂੰ ਨਿਆਂ ਮਿਲੇ।
ਔਰ ਬੱਚੇ ਦਾ ਨਾਂ ਕੀ?
ਬੱਚੇ ਦਾ ਨਾਂ ਗੁਰਮੀਤ ਸਿੰਘ ਸੀਗਾ।
ਵਿਆਹੇ ਸੀ, ਕੁਆਰੇ?
ਵਿਆਹੇ ਆ, ਤਿੰਨ ਬੱਚੇ ਉਹਦੇ, ਦੋ ਬੇਟੀਆਂ ਵਾ, ਇੱਕ ਆ ਛੋਟਾ ਬੇਟਾ ਵਾ ਇੱਥੇ।
ਔਰ ਕਿਹੜੇ ਹਸਪਤਾਲ ਦਾਖਲ ਹੈ?
ਕੋਰਟ ਹਸਪੀਟਲ ਅੰਮ੍ਰਿਤਸਰ।
ਕਿਸ ਤਰ੍ਹਾਂ ਦੀ ਹਾਲਤ ਹੈ?
ਹਾਲ ਤਾਂ ਉਹਨੂੰ ਆਪਰੇਸ਼ਨ ਹੋਇਆ ਵਾ ਤੇ ਸਾਨੂੰ ਇਹਨਾਂ ਨੇ ਆਖਿਆ ਸੀਗਾ ਕਿ ਇੱਥੇ ਸੱਦਿਆ ਸੀਗਾ ਤੇ
ਹਾਂਜੀ।
ਇਹ ਜੀ ਮਹਿਕਦੀਪ ਪਿੰਡ ਲੋਹ ਚੱਪ ਤੋਂ,
ਸਵੇਰ ਦੇ ਅਸੀਂ ਜਾ ਨਹੀਂ ਸਕੇ ਉੱਥੇ, ਤੇ
ਜੀ।
ਜਿਹਨੇ ਸਾਡੇ ਬ੍ਰਦਰ ਉੱਤੇ ਯਾਨੀ ਕਿ ਫਾਇਰਿੰਗ ਕਰਨ ਲੱਗੇ ਨੇ, ਕੁਝ ਦੇਖਿਆ ਨੂੰ ਮਾਰਨ ਦੇ ਪੂਰੇ ਚਾਂਸ ਉਹਨੇ ਬਣਾਏ, ਠੀਕ ਆ।
ਉੱਥੇ ਹੁਣ ਗਿਆ ਹੀ ਪਤਾ ਲੱਗੂਗਾ।
ਹੁਣ ਇਸ ਵਕਤ ਪਰ ਉਹ ਅੰਮ੍ਰਿਤਸਰ ਦੇ ਵਿੱਚ ਦਾਖਲ ਆ, ਕੋਰਟ ਹਸਪੀਟਲ ਦੇ ਵਿੱਚ। ਪਰ ਇਹ ਬੰਦੇ ਨੇ ਕੋਈ ਢਿੱਲ ਨਹੀਂ ਛੱਡੀ, ਇਹਨੇ ਪੂਰੀ ਗੁੰਡਾਗਰਦੀ ਅੱਜ ਤੋਂ ਨਹੀਂ ਕਰ ਰਿਹਾ, ਬੜੇ ਸਾਲਾਂ ਤੋਂ ਕਰ ਰਿਹਾ। ਪਰ ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਇਹ ਕੋਈ ਪਹਿਲੋਂ ਦੁਸ਼ਮਣੀ ਸੀ ਭਰਾ ਨਾਲ?
ਇਹ ਮਤਲਬ ਕੋਈ ਨਹੀਂ, ਐਵੇਂ ਜਾਣ ਕੇ ਹੀ ਪਤਾ ਨਹੀਂ ਕੀ ਇਹਨੂੰ, ਇਹਦੀ ਦੁਸ਼ਮਣੀ, ਸਾਡੀ ਕੋਈ ਦੁਸ਼ਮਣੀ ਨਹੀਂ ਇਹਦੇ ਨਾਲ ਜੀ, ਠੀਕ ਹੈ ਜੀ। ਪਰ ਇਹਨੇ ਬੰਦੇ ਨੇ ਬਹੁਤ ਵਾਰ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ ਇਹਨੇ।
ਔਰ ਪਿੰਡ ਦਾ ਮਾਹੌਲ ਕਿਸ ਤਰ੍ਹਾਂ ਕੀਤਾ?
ਪਰ ਪਿੰਡ ਦਾ ਮਾਹੌਲ ਇਹਨੇ ਤੇ ਬਹੁਤ ਬਹੁਤ ਸੱਤਿਆਨਾਸ਼ ਮਾਰੀ ਪਈ ਪਿੰਡ ਦੀ ਇਹਨੇ ਬੰਦੇ ਨੇ। ਬਹੁਤ ਗਲਤ ਕੰਮ ਕਰਦਾ ਜੀ ਬੰਦਾ ਇਹ। ਇਹ ਮਾਰ ਲੱਗਾ ਦੇਖਦਾ ਹੀ ਨਹੀਂ ਕਿਸੇ ਨੂੰ ਵੀ ਕੀ ਕਰਨਾ ਇਹਦੇ ਨਾਲ, ਕੀ ਨਹੀਂ ਕਰਨਾ। ਇਹ ਜਲਾਦ ਬੰਦਾ, ਇਹਨੂੰ ਸਜ਼ਾ ਮਿਲਣੀ ਚਾਹੀਦੀ ਭਾਜੀ ਇਹਨੂੰ। ਇਹ ਸਾਨੂੰ ਬਸ ਇਹੋ ਹੀ ਆ ਵੀ ਸਾਡੀ ਬੇਨਤੀ ਆ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤੇ ਅਰੈਸਟ ਹੋ ਗਿਆ?
ਹਾਂਜੀ, ਅਰੈਸਟ ਮਤਲਬ ਥਾਣੇ ਸੇਖਵੀਂ ਆ, ਮਤਲਬ ਇੱਥੇ ਬਣਦੀ ਕਾਰਵਾਈ ਜਿਹੜੀ ਇੱਥੇ ਪੂਰੀ ਕੀਤੀ ਜਾਵੇ, ਇੱਥੇ ਸਾਨੂੰ ਇਨਸਾਫ।
ਮੰਗ ਕਰਦੇ ਹੋ ਤੇ ਅਸਲਾ ਜਿਹੜਾ ਏਦਾਂ ਨਜਾਇਜ਼ ਚੱਲਿਆ ਹੈ?
ਹਾਂ, ਅਸਲਾ ਹੁਣ ਦੇਖੋ ਜੀ, ਇਹਦੇ ਕੋਲ ਨਜਾਇਜ਼ ਵੀ ਹੋ ਸਕਦਾ, ਜਾਇਜ਼ ਵੀ ਹੋ ਸਕਦਾ, ਪਰ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕੱਲ੍ਹ ਰਾਤ 9:48 ਦਾ ਇੰਸੀਡੈਂਟ ਹੈਗਾ ਹੈ। ਉਦੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਆਪਣੇ ਸਰਪੰਚ ਵੱਲੋਂ ਕਿ ਇੱਥੇ ਗੋਲੀ ਚੱਲ ਗਈ ਹੈ। ਅਸੀਂ ਇਮੀਡੀਏਟਲੀ ਉੱਥੇ ਮੌਕੇ 'ਤੇ ਪਹੁੰਚੇ ਹੈਗੇ ਹਾਂ, ਪਰ ਜਿਹੜੇ ਹੈਗੇ ਸੀ, ਜਿਹਨੂੰ ਗੋਲੀ ਲੱਗੀ ਸੀ, ਉਹਨਾਂ ਨੂੰ ਹਸਪੀਟਲ ਲੈ ਜਾ ਚੁੱਕੇ ਸੀ ਆਪਣੇ ਉਹਨਾਂ ਦੇ ਘਰ ਦੇ ਮੈਂਬਰ, ਤੇ ਜੋ ਹੈਗਾ ਸੀ ਜਿਹਨੇ ਇਹ ਇੰਸੀਡੈਂਟ ਕੀਤਾ ਸੀ, ਜਿਹਨੇ ਗੋਲੀ ਚਲਾਈ ਸੀ, ਉਹਨੂੰ ਅਸੀਂ ਅਰੈਸਟ ਕਰ ਲਿਆ ਹੈਗਾ। ਮਹਿਕਦੀਪ ਹੈਗਾ ਉਹਦਾ ਨਾਮ, ਉਹ ਸਾਡੀ ਹਿਰਾਸਤ 'ਚ।
ਗੋਲੀ ਕਿੱਦਾਂ ਲੱਗੀ, ਕੀ ਨਾਮ?
ਉਹਨਾਂ ਦਾ ਨਾਮ ਗੁਰਮੀਤ ਸਿੰਘ।
ਔਰ ਕੀ ਇਹ ਤਫਤੀਸ਼ ਕੀ ਕਰ ਰਹੇ ਹੋ?
ਤਫਤੀਸ਼ ਅੱਗੇ ਅਸੀਂ ਦੇਖ ਰਹੇ ਹਾਂ, ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਕਿ ਕੱਲ੍ਹ ਕਿਸ ਤਰ੍ਹਾਂ ਕੀ ਇੰਸੀਡੈਂਟ ਹੋਇਆ ਵਾ, ਉੱਥੇ ਕਿਹੜੀ ਗੱਲੋਂ ਲੜਾਈ ਝਗੜਾ ਹੋਇਆ ਵਾ। ਬਾਕੀ ਅਸੀਂ ਪਿੰਡ ਦੇ ਲੋਕਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਕਿ ਪਹਿਲਾਂ ਕੋਈ ਰੰਜਿਸ਼ ਹੈਗੀ ਸੀ ਇਹਨਾਂ ਦੀ ਕਿ ਨਹੀਂ।
ਗੋਲੀ ਕਿੱਥੇ ਲੱਗੀ?
ਗੋਲੀ ਇੱਕ ਪੇਟ 'ਚ ਲੱਗੀ ਹੈ ਜੀ, ਲੱਤ 'ਤੇ ਲੱਗੀ ਹੈ।
ਇੱਕ ਬੰਦਾ ਅਰੈਸਟ ਹੋਇਆ ਜੀ।
ਜੀ।